ਇਹ ਇੰਟਰਨੈਟ ਹੈ, ਇਹ ਆਪਣੇ ਆਪ 'ਚ ਫਿੱਟ ਹੈ। ਇਹ 11 ਗੁਰੂਆਂ ਨੂੰ ਯਾਦ ਕਰਦਾ ਹੋਇਆ ਤੇ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਦੀ ਯਾਦ ਨੂੰ ਤਾਜ਼ਾ ਰੱਖਦਾ ਹੈ। ਇਹ ਹੀਰਾਂ ਦੀ ਧਰਤੀ ਦੇ ਚਰਨਜੀਤ, ਜਿਹਦੇ ਕੋਲੇ ਉਹ ਬਾਣ ਵੱਟਣ ਵਾਲੀਆਂ ਮਸ਼ੀਨਾਂ ਲੱਗੀਆਂ ਹੁੰਦੀਆਂ ਸੀ, ਬਾਹਰੋਂ ਆਇਆ ਉਹ ਵੀ। ਤੇ ਲਓ ਜੀ, ਪੇਸ਼ ਕਰਨ ਲੱਗਿਆ। ਕਹਿੰਦਾ, ਸੁਰਮਾ ਤਾਂ ਹਰ ਕੋਈ ਪਾ ਸਕਦਾ, ਪਰ ਮਟਕਾਉਣਾ ਬੜਾ ਔਖਾ। ਇਹ ਸਾਡਾ ਲਿਖਿਆ। ਕੋਈ ਇੱਕ ਵਾਰੇ, ਕੋਈ ਸੱਤ ਵਾਰ ਕੇ ਕਹਿੰਦਾ, ਭਾਣਾ ਮਿੱਠਾ ਲੱਗੇ ਤੇਰਾ, ਮੇਰੇ ਸਰਬੰਸਦਾਨੀਆ ਵੇ ਦੇਣਾ ਕੌਣ ਦਊਗਾ ਤੇਰਾ। ਇਹ ਗੁਰਦਾਸ ਮਾਨ ਜੀ ਕਹਿ ਗਏ। ਅਸੀਂ ਕਿਹਾ, ਸੁਰਮਾ ਤਾਂ ਹਰ ਕੋਈ ਪਾ ਸਕਦਾ, ਪਰ ਮਟਕਾਉਣਾ ਬੜਾ ਔਖਾ ਹੈ। ਗੁਰੂ ਗੋਬਿੰਦ ਸਿੰਘ ਨੇ ਚਾਰ ਪੁੱਤਰ ਵਾਰੇ, ਪੁੱਤ ਵਾਰਨਾ ਕਿਹੜਾ ਕੋਈ ਸੌਖਾ ਹੈ। ਮੇਰੇ ਕਲਗੀਆਂ ਵਾਲਿਆ ਵੇ ਤੇਰੇ ਵਰਗਾ ਬਣ ਜੂ ਕਿਹੜਾ, ਚਾਰ ਪੁੱਤਰ ਵਾਰ ਦਿੱਤੇ ਤਕੜਾ ਰੱਖਿਆ ਜਿਹੜਾ, ਮੇਰੇ ਕਲਗੀਆਂ ਵਾਲਿਆ ਵੇ ਤੇਰੇ ਵਰਗਾ। ਜ਼ੁਲਮ ਹੋਣ ਲੱਗੇ ਤਲਵਾਰ ਉਠਾਈ, 1.25 ਲੱਖ ਨਾਲ ਕੱਲਾ ਕੱਲਾ ਸਿੰਘ ਕਰੇ ਲੜਾਈ, ਤੇਰੇ ਤੇ ਸੀਗੀਆਂ ਮਿਹਰਾਂ। ਲਓ ਜੀ, ਇਹ 11 ਗੁਰੂਆਂ ਨੂੰ ਯਾਦ ਕਰਦੇ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਦੀ ਯਾਦ ਨੂੰ ਤਾਜ਼ਾ ਰੱਖ, ਉਹਨਾਂ ਦੀ ਉਹ ਦੇਣ ਦਿੱਤੀ ਹੋਈ ਹੈ। ਕਹਿੰਦਾ ਬਈ ਫੋਨ ਨੰਬਰ 9592468049, ਚਾਹੇ ਕਿਸੇ ਕਲਾਕਾਰ ਨਾਲ ਪੈ ਜੇ ਪੰਗਾ। ਹੋ ਤੈਨੂੰ ਤਲੀਆਂ ਤੇ ਚੋਗ ਮੈਂ ਚੁਗਾਉਂਦਾ ਸੀ, ਪਰ ਫੇਰ ਵੀ ਗਈ ਏਂ ਮੁੱਖ ਮੋੜ ਤੂੰ। ਕੱਲੀ ਜਾਵੇਂ ਤੂੰ ਗੈਰਾਂ ਦੇ ਨਾਲ ਮੋਲਦੀ, ਮਾਣ ਰੱਬ ਜਿੱਡਾ ਦਿੱਤਾ ਮੇਰਾ ਤੋੜ ਤੂੰ। ਸਾਥ ਛੱਡ ਗਈ ਓ ਸੁਣ ਕਹਿੰਦੇ ਪਾਪਣੇ, ਇੱਕ ਰੀਝ ਮੇਰੀ ਤੂੰ ਪੁਗਾ ਦੇ ਨੀ। ਆ ਲੈ ਚਾਕੂ ਸੀਨੇ ਵਿੱਚ ਮਾਰ ਕੇ, ਮੇਰਾ ਅੰਨ ਪਾਣੀ ਜੱਗ ਤੋਂ ਮੁਕਾ ਦੇ ਨੀ। ਪਾ ਕੇ ਚੰਦ ਜਿਹੇ ਮੱਥੇ ਤੇ ਤਿਊੜੀਆਂ, ਲੰਘ ਜਾਂਦੀ ਆਂ ਰਕਾਨੇ ਨਿੱਤ ਕੋਲ ਦੀ। ਕੋਲ ਖੜਨੇ ਦੀ ਗੱਲ ਰਹਿ ਗਈ ਦੂਰ ਦੀ, ਬਾਜ ਮਾਰੇ ਤੂੰ ਬੁਲਾਇਆ ਵੀ ਨਾ ਬੋਲਦੀ। ਜਿਹੜੇ ਕੀਤੇ ਸੀ ਛਾਤੀ 'ਚ ਹੱਥ ਮਾਰ ਕੇ, ਕਿਹੜੇ ਖੂਹੇ ਵਿੱਚ ਸੁੱਟ ਗਈ ਆਂ ਵਾਅਦੇ ਨੀ। ਆ ਲੈ ਚਾਕੂ ਮੇਰੇ ਸੀਨੇ ਵਿੱਚ ਮਾਰ ਕੇ, ਮੇਰਾ ਅੰਨ ਪਾਣੀ ਜੱਗ ਤੋਂ ਮੁਕਾ ਦੇ ਨੀ। ਕੀਤਾ ਰੱਬ ਤੇ ਨਾ ਰਤਾ ਮੈਂ ਯਕੀਨ ਸੀ, ਕੀਤਾ ਤੇਰੇ ਉੱਤੇ ਪੂਰਾ ਵਿਸ਼ਵਾਸ ਨੀ। ਮਾਰ ਪਾਣੀ ਦੇ ਲਕੀਰ ਵਾਂਗੂ ਮਿਟ ਗਈ ਮੇਰੀ ਜ਼ਿੰਦਗੀ ਦੀ ਹਰ ਇੱਕ ਆਸ ਨੀ। ਮੁੜ ਆਵਾਂ ਨਾ ਦੁਬਾਰਾ ਮੈਂ ਜਹਾਨ ਤੇ, ਮੁੜ ਆਵਾਂ ਨਾ, ਮੁੜ ਆਵਾਂ ਨਾ ਦੁਬਾਰਾ ਮੈਂ ਜਹਾਨ ਤੇ, ਮੇਰੀ ਆਖਰੀ ਖਵਾਹਿਸ਼ ਤੂੰ ਪੁਗਾ ਦੇ ਨੀ। ਆ ਲੈ ਚਾਕੂ ਮੇਰੇ ਸੀਨੇ ਵਿੱਚ ਮਾਰ ਕੇ, ਮੇਰਾ ਅੰਨ ਪਾਣੀ ਜੱਗ ਤੋਂ ਮੁਕਾ ਦੇ ਨੀ। ਕੀਤਾ ਰੱਬ ਤੇ ਨਾ ਰਤਾ ਮੈਂ ਯਕੀਨ ਸੀ, ਕੀਤਾ ਤੇਰੇ ਉੱਤੇ ਪੂਰਾ ਵਿਸ਼ਵਾਸ ਨੀ। ਮਾਰ ਪਾਣੀ ਦੇ ਲਕੀਰ ਵਾਂਗੂ ਮਿਟ ਗਈ ਮੇਰੀ ਜ਼ਿੰਦਗੀ ਦੀ ਹਰ ਇੱਕ ਆਸ ਨੀ। ਆਰੀ ਆਰੀ ਆਸ਼ਕਾਂ ਤੇ ਚਲਾਉਂਦੀਆਂ ਨੇ ਅੱਲ੍ਹੜਾਂ, ਇਹੋ ਆਸ਼ਕਾਂ ਨੂੰ ਸਬਕ ਸਿਖਾ ਦੇ ਨੀ। ਆ ਲੈ ਚਾਕੂ ਮੇਰੇ ਸੀਨੇ ਵਿੱਚ ਮਾਰ ਕੇ, ਮੇਰਾ ਅੰਨ ਪਾਣੀ ਜੱਗ ਤੋਂ ਮੁਕਾ ਦੇ ਨੀ। ਅੱਖੀਂ ਵੇਖ ਕੇ ਕੰਨਾਂ ਨਾਲ ਸੁਣ ਕੇ, ਤੈਨੂੰ ਦੱਸਦਾ ਮੈਂ ਤੇਰੀ ਕਰਤੂਤ ਨੀ। ਖੱਟੀ ਲੈ ਕੇ ਤੂੰ ਵਿਛੋੜੇ ਵਾਲੀ ਵੈਰਨੇ, ਨਿੱਤ ਚਮਕੀਲੇ ਦਾ ਉਹ ਦਿੱਤਾ ਸੀਨਾ ਫੂਕ ਤੂੰ। ਹੁਣ ਮੁੱਢ ਤੋਂ, ਹੁਣ ਮੁੱਢ ਤੋਂ ਹੀਰਾਂ ਦੀ ਉਹ ਜੜ੍ਹ ਪੱਟ ਕੇ ਨੀ, ਆਸ ਬਿਕਰਮ ਰਾਜ ਦੀ ਮੁਕਾ ਦੇ ਨੀ। ਆ ਲੈ ਚਾਕੂ ਸੀਨੇ ਵਿੱਚ ਮਾਰ ਕੇ, ਮੇਰਾ ਅੰਨ ਪਾਣੀ ਜੱਗ ਤੋਂ ਮੁਕਾ ਦੇ ਨੀ।